ਇਹ ਸਾਡੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਤੇ ਇੰਨਾ ਟਾਈਮ ਤਾਂ ਲਾਉਣਾ ਵੀ ਨਹੀਂ ਚਾਹੀਦਾ ਸੀ ਜਿੰਨਾ ਇਹਨਾਂ ਨੇ ਲਗਾ ਦਿੱਤਾ ਆ।
ਸੋ ਸਾਡਾ ਜਿਹੜੀ ਟੀਚਿੰਗ ਰਿਕਰੂਟਮੈਂਟ ਹੋਈ, ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਆਈ I T ਦੇ ਪ੍ਰੋਫੈਸਰ ਰੱਖਦੇ ਆ ਨਾ, ਉਹ ਸੇਮ ਲੈਵਲ ਦੀ ਹੋਈ। ਸਾਡੀ ਪਹਿਲਾਂ ਜਿਹੜੀ ਸੀਗੀ ਰਿਟਨ ਟੈਸਟ ਲਿਆ ਗਿਆ। ਰਿਟਨ ਟੈਸਟ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੇ ਕੋਲ ਇੱਕ ਸਕੂਲ ਦੀਆਂ ਦੋ ਦੋ ਪੋਸਟਾਂ ਸੀਗੀਆਂ, ਐਂਡ ਅਸੀਂ ਉਹ ਬੰਦੇ ਆ ਜਿਹੜੇ ਦੋ ਦੋ ਹਜ਼ਾਰ ਚੌਦਾਂ ਦੇ ਵਿੱਚ, ਜੇ ਮੈਂ ਆਪਣੀ ਗੱਲ ਕਰਾਂ ਤੇ ਇੱਕ ਪੋਸਟ ਦੇ ਲਈ ਸਾਢੇ ਛੇ ਸੌ ਬੰਦੇ ਨੇ ਟੈਸਟ ਦਿੱਤਾ ਸੀ। ਸੋ ਇਹ ਕੋਈ ਆਮ ਟੀਚਰ ਨਹੀਂ ਹੈਗੇ, ਇਹ ਕੋਈ ਆਮ ਸਕੂਲ ਨਹੀਂ ਹੈਗਾ, ਇਹ ਕੋਈ ਆਮ ਪ੍ਰੋਸੈਸ ਨਹੀਂ ਹੈਗਾ ਜਿਹਨੂੰ ਗਵਰਨਮੈਂਟ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ। ਜੇ ਸਿੱਖਿਆ ਕ੍ਰਾਂ/ਤੀ ਦੀ ਗੱਲ ਕੀਤੀ ਜਾਵੇ ਤੇ ਸਿੱਖਿਆ ਕ੍ਰਾਂ/ਤੀ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ ਲਿਆ ਰਹੇ ਨੇ, ਕਿਉਂਕਿ ਸਰਕਾਰੀ ਸਕੂਲ ਦੇ ਬੱਚੇ ਨੂੰ ਇਸ ਲੈਵਲ ਤੱਕ ਲੈ ਕੇ ਜਾਣਾ ਕਿ ਉਹ ਬੱਚਾ ਨੀਟ ਕੁਆਲੀਫਾਈ ਕਰੇ, ਉਹ ਬੱਚਾ ਜੇਈ ਕੁਆਲੀਫਾਈ ਕਰੇ, ਸਰਕਾਰੀ ਸਕੂਲ ਦੇ ਬੱਚੇ ਸਾਡੇ ਕੋਲੋਂ ਪੜ੍ਹਨ ਤੋਂ ਬਾਅਦ ਉਹ ਬੱਚੇ ਜਿਹੜੇ ਆ ਅੱਜ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚੇ ਹੋਏ ਆ।
ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਮਤਲਬ ਉਹ ਪ੍ਰੋਜੈਕਟ ਮਤਲਬ ਬਣਾ ਤਾਂ ਸਰਕਾਰ ਲੈ ਜਾਂਦੇ ਆ, ਕੀ ਵੋਟਾਂ ਲੈਣ ਤੱਕ ਸੀਮਿਤ ਰਹਿ ਜਾਂਦੀ ਹੈ ਪ੍ਰੋਜੈਕਟ?
ਸਰ, ਇਹੀ ਸਵਾਲ ਮੇਰਾ ਸਾਰੀਆਂ ਸਰਕਾਰਾਂ ਨੂੰ ਆ। ਤੁਸੀਂ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਏ, ਤੁਸੀਂ ਕਹਿੰਦੇ ਸਕੂਲ ਆਫ ਐਮੀਨੈਂਸ ਬਣਾਏ, ਬਟ ਕੁਐਸਚਨ ਇਹ ਆ ਕਿ ਕਿੰਨਾਂ ਨੂੰ ਬਣਾਇਆ? ਬਣਾ ਤੇ ਤੁਸੀਂ ਸਰਕਾਰੀ ਸਕੂਲਾਂ ਨੂੰ ਹੀ ਰਹੇ ਹੋ ਨਾ। ਇੱਕ ਪੇਂਟ ਕਰਕੇ ਨਾਮ ਚੇਂਜ ਕਰਤਾ, ਦੂਜੇ ਨੇ ਪੇਂਟ ਕਰਕੇ ਨਾਮ ਚੇਂਜ ਕਰਤਾ।
ਜਿੰਨੇ ਵੀ ਬੱਚੇ ਸਾਡੇ ਕੋਲ ਨੇ, ਜ਼ਿਆਦਾਤਰ ਗਰੀਬ ਪਰਿਵਾਰਾਂ ਦੇ ਹੋਣਹਾਰ ਬੱਚੇ ਨੇ ਜਿਹੜੇ ਸਾਡੇ ਕੋਲੇ ਆਉਂਦੇ ਆ, ਕਿਉਂਕਿ ਸਾਡੇ ਸਕੂਲਾਂ ਦਾ, ਮੈਰੀਟੋਰੀਅਸ ਸਕੂਲਾਂ ਦਾ ਇੱਕ ਅਲੱਗ ਐਂਟਰੈਂਸ ਟੈਸਟ ਹੁੰਦਾ ਹੈ ਗਿਆਰ੍ਹਵੀਂ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ। ਸੋ ਬੱਚੇ ਬਹੁਤ ਹੀ ਜਿਹੜੇ ਲਾਇਕ ਬੱਚੇ ਹੁੰਦੇ ਨੇ, ਉਹ ਸਾਡੇ ਕੋਲੇ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਹੋਰ ਵੀ ਲਾਇਕ ਬਣਾ ਕੇ ਇੱਥੋਂ ਬਾਰ੍ਹਵੀਂ ਜਦੋਂ ਪਾਸ ਕਰਦੇ ਨੇ ਤਾਂ ਬੱਚੇ ਨਾਲ ਹੀ ਨਾਲ ਨੀਟ ਕੁਆਲੀਫਾਈ ਕਰਦੇ ਆ, ਜੇਈ ਮੇਨਸ ਕੁਆਲੀਫਾਈ ਕਰਦੇ ਆ, ਜੇਈ ਐਡਵਾਂਸ ਵੀ ਜਿਵੇਂ ਹੁਣ ਬੱਚਿਆਂ ਨੇ ਕੁਆਲੀਫਾਈ ਕੀਤਾ ਆ।
ਸਾਡੇ ਪੰਜਾਬ ਦਾ ਸੀਐਮ ਭਗਵੰਤ ਮਾਨ ਖੁਦ ਇੱਕ ਅਧਿਆਪਕ ਦਾ ਮੁੰਡਾ, ਤੇ ਸਭ ਤੋਂ ਵੱਧ ਪ੍ਰਚਾਰ ਇਸ ਗੱਲ ਨੂੰ ਲੈ ਕੇ ਹੋਇਆ ਸੀਗਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿ ਅਧਿਆਪਕਾਂ ਦੀਆਂ ਮੰਗਾਂ ਮਸਲੇ ਆ ਜਿਹੜੇ ਉਹ ਪਹਿਲ ਦੇ ਆਧਾਰ ਦੇ ਉੱਤੇ ਹੱਲ ਕੀਤੇ ਜਾਣਗੇ। ਪਰ ਜਦੋਂ ਸੱਤਾ ਦੀ ਕੁਰਸੀ ਦੇ ਉੱਤੇ ਬੈਠ ਜਾਂਦੇ ਆ ਤਾਂ ਸੱਤਾ ਦੀ ਕੁਰਸੀ ਦੇ ਵਿੱਚ ਹੀ ਸ਼ਾਇਦ ਕੋਈ ਇਹੋ ਜਿਹਾ ਜਾਦੂ ਆ ਕਿ ਸਾਰੀ ਦੀ ਸਾਰੀ ਬਿਆਨਬਾਜ਼ੀ, ਜੋ ਪਹਿਲਾਂ ਵਾਅਦੇ ਕੀਤੇ ਹੁੰਦੇ ਆ, ਉਹ ਵਾਅਦੇ ਵਫਾ ਨਹੀਂ ਹੁੰਦੇਗੇ, ਤੇ ਆਖਰ ਨੂੰ ਆ ਜਿਹੜਾ ਜੋ ਤਬਕਾ ਸੰਘਰਸ਼ ਕਰ ਰਿਹਾ ਹੁੰਦਾ ਉਸ ਦੀ ਆ ਜਿਹੜੀ ਹੋਣੀ ਉਸੇ ਤਰ੍ਹਾਂ ਬਣੀ ਰਹਿੰਦੀ ਹੈਗੀ ਆ। ਲੰਬੇ ਸਮੇਂ ਤੋਂ, ਦਸ ਬਾਰਾਂ ਸਾਲਾਂ ਤੋਂ ਆ ਜਿਹੜਾ ਮੈਰੀਟੋਰੀਅਸ ਜੋ ਅਧਿਆਪਕ ਹੈਗੇ ਆ, ਸਕੂਲਾਂ ਦੇ ਵਿੱਚ ਪੜ੍ਹਾ ਰਹੇ ਹੈਗੇ ਆ, ਲੈਕਚਰਾਰ ਆ, ਕਰੜੇ ਮਿਹਨਤ ਮੁਸ਼ੱਕਤ ਕਰਕੇ ਆ ਜਿਨ੍ਹਾਂ ਨੇ ਨੌਕਰੀਆਂ ਹਾਸਲ ਕੀਤੀਆਂ, ਪਰ ਲੰਬੇ ਸਮੇਂ ਤੋਂ ਸਿਰਫ ਸੰਘਰਸ਼ਾਂ ਦੇ ਰਾਹਾਂ ਦੇ ਉੱਤੇ ਆ ਤੇ ਸਰਕਾਰ ਦੇ ਮੂੰਹ ਵੱਲ ਦੇਖ ਰਹੇ ਆ ਕਿ ਕਦੋਂ ਉਹਨਾਂ ਦੇ ਮੰਗਾਂ ਮਸਲੇ ਆ ਜਿਹੜੇ ਉਹ ਹੱਲ ਹੋਣ। ਇਸ ਕਰਕੇ ਅੱਜ ਉਹਨਾਂ ਵੱਲੋਂ ਦੁਬਾਰਾ ਫੇਰ ਜਲੰਧਰ ਕਿਉਂਕਿ ਜਿਮਨੀ ਚੋਣ ਆ, ਇਸ ਕਰਕੇ ਜਿੱਥੇ ਸਾਰੇ ਦਾ ਸਾਰਾ ਝਾੜੂ ਵਾਲੇ ਵੀ ਆਪਣਾ ਤਾਮ ਝਾਮ ਲੈ ਕੇ ਆ ਜਿਹੜਾ ਜਲੰਧਰ ਪਹੁੰਚੇ ਕਿ ਕਿਸੇ ਤਰੀਕੇ ਆ ਜਿਹੜੀ ਜੋ ਲੋਕ ਸਭਾ ਦੇ ਵਿੱਚ ਇਹਨਾਂ ਦੀ ਸ਼ਾਖ ਖਤਮ ਹੋ ਗਈ ਸੀਗੀ, ਉਸ ਨੂੰ ਕਿਵੇਂ ਨਾ ਕਿਵੇਂ ਬਚਾਇਆ ਜਾਵੇ। ਪਰ ਦੂਜੇ ਪਾਸੇ ਇਹ ਅਧਿਆਪਕ ਤਬਕਾ ਵੀ ਆ ਜਿਹੜਾ ਉਹ ਇਸ ਸਮੇਂ ਦੇ ਦੌਰਾਨ ਜਲੰਧਰ ਆਇਆ ਹੋਇਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪ੍ਰੋਟੈਸਟ ਕਰ ਰਹੇ ਹੈਗੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਅੱਜ ਤੁਸੀਂ ਮੈਰੀਟੋਰੀਅਸ ਜੋ ਸਕੂਲ ਹੈਗੇ ਆ ਉਹਨਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੋ, ਪ੍ਰੋਟੈਸਟ ਕਰ ਰਹੇ ਹੈਗੇ, ਕੀ ਮੰਗਾਂ ਮਸਲੇ ਹੈਗੇ ਤੁਹਾਡੇ?
ਸਰ, ਸਾਡਾ ਇੱਕੋ ਤੇ ਇੱਕੋ ਮੰਗ ਹੈ ਕਿ ਸਾਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਡਰ ਰੈਗੂਲਰਾਈਜ਼ ਕੀਤਾ ਜਾਵੇ, ਕਿਉਂਕਿ ਸਾਡੀ ਜਿਹੜੀ ਭਰਤੀ ਹੈ ਉਹ ਨਿਰੋਲ ਇੱਕ ਅਜਿਹੀ ਭਰਤੀ ਹੈ ਜਿਹੜੀ ਇਹੋ ਜਿਹੇ ਮਾਪਦੰਡ ਰੱਖਦੀ ਹੈ ਜਿਹੜੀ ਅੱਜ ਤੱਕ ਕਦੇ ਇਹੋ ਜਿਹੀ ਭਰਤੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਕੋਈ ਵੀ ਨਹੀਂ ਹੋਈ। ਸੋ ਸਾਨੂੰ ਲੱਗਦਾ ਕਿ ਸਾਡੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਤੇ ਇੰਨਾ ਟਾਈਮ ਤਾਂ ਲਾਉਣਾ ਵੀ ਨਹੀਂ ਚਾਹੀਦਾ ਸੀ ਜਿੰਨਾ ਇਹਨਾਂ ਨੇ ਲਗਾ ਦਿੱਤਾ ਆ
ਜੀ।
ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਇਹੀ ਸਰਕਾਰ ਨੂੰ ਬੇਨਤੀ ਕਹਿ ਲਓ ਜਾਂ ਅਸੀਂ ਆਪਦਾ ਸੰਘਰਸ਼ ਇਹ ਤੋਂ ਵੀ ਜ਼ਿਆਦਾ ਤਿੱਖਾ ਕਰਾਂਗੇ ਜੇ ਸਾਡੀਆਂ ਮੰਗਾਂ ਤੇ ਪੂਰੀਆਂ ਨਹੀਂ ਉਤਰਨਗੇ।
ਅੱਛਾ ਮੈਮ, ਇਹ ਦੱਸਿਓ ਕਿ ਕਿਹੜੇ ਕਿਹੜੇ ਫੇਜ਼ ਦੇ ਵਿੱਚ ਲੰਘਦਿਆਂ ਹੋਇਆਂ ਕੀ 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 ਟੈਸਟ ਦਿੱਤੇ ਹੈਗੇ ਆ ਤੁਸੀਂ, ਕੀ ਕੀ ਕੁਆਲੀਫਿਕੇਸ਼ਨ ਆ ਤੁਹਾਡੀ ਤੇ ਕਿਸ ਤਰੀਕੇ ਦੇ ਨਾਲ ਆ ਜਿਹੜਾ ਇਸ ਖੇਤਰ ਦੇ ਵਿੱਚ ਤੁਸੀਂ ਭਰਤੀ ਹੋਏ?
ਸਰ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਰੀਟੋਰੀਅਸ ਸਕੂਲ ਸ਼ੁਰੂ ਕੀਤੇ ਗਏ ਸੀਗੇ ਨਾ, ਤੇ ਉਹਦਾ ਏਮ ਇਹ ਸੀਗਾ ਕਿ ਅਸੀਂ ਸਰ ਪੰਜਾਬ ਦੇ ਜਿਹੜੇ ਉਹ ਤਬਕਾ ਜਿਹੜਾ ਸ਼ਾਇਦ ਅੱਗੇ ਕੰਪੀਟੀਟਿਵ ਐਗਜ਼ਾਮ ਦੀ ਕੋਚਿੰਗ ਜਿਹੜੀ ਉਹਨਾਂ ਕੋਲ ਪੈਸੇ ਨਹੀਂ ਹੈਗੇ, ਸੋ ਸਰਕਾਰੀ ਸਕੂਲਾਂ ਦੇ ਉਹ ਬੱਚੇ ਉਹਨਾਂ ਨੂੰ ਕੰਪੀਟੀਟਿਵ ਐਗਜ਼ਾਮ ਦੇ ਲਾਇਕ ਬਣਾਉਣ ਵਾਸਤੇ ਸਕੂਲ ਜਿਹੜੇ ਉਹ ਸ਼ੁਰੂ ਕੀਤੇ ਗਏ ਸੀਗੇ। ਇਸ ਕਰਕੇ ਜਿਹੜੀ ਟੀਚਿੰਗ ਪ੍ਰੋਸੈਸ ਸੀਗਾ ਉਹ ਵੀ ਉਸ ਲੈਵਲ ਦਾ ਹੋਣਾ ਚਾਹੀਦਾ ਸੀਗਾ। ਸੋ ਸਾਡਾ ਜਿਹੜੀ ਟੀਚਿੰਗ ਰਿਕਰੂਟਮੈਂਟ ਹੋਈ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਆਈ I T ਦੇ ਪ੍ਰੋਫੈਸਰ ਰੱਖਦੇ ਆ ਨਾ, ਉਹ ਸੇਮ ਲੈਵਲ ਦੀ ਹੋਈ। ਸਾਡੀ ਪਹਿਲਾਂ ਜਿਹੜੀ ਸੀਗੀ ਰਿਟਨ ਟੈਸਟ ਲਿਆ ਗਿਆ। ਰਿਟਨ ਟੈਸਟ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੇ ਕੋਲ ਇੱਕ ਸਕੂਲ ਦੀਆਂ ਦੋ ਦੋ ਪੋਸਟਾਂ ਸੀਗੀਆਂ, ਐਂਡ ਅਸੀਂ ਉਹ ਬੰਦੇ ਆ ਜਿਹੜੇ ਦੋ ਦੋ ਹਜ਼ਾਰ ਚੌਦਾਂ ਦੇ ਵਿੱਚ, ਜੇ ਮੈਂ ਆਪਣੀ ਗੱਲ ਕਰਾਂ ਤੇ ਇੱਕ ਪੋਸਟ ਦੇ ਲਈ ਸਾਢੇ ਛੇ ਸੌ ਬੰਦੇ ਨੇ ਟੈਸਟ ਦਿੱਤਾ ਸੀਗਾ। ਉਹ ਸਾਢੇ ਛੇ ਸੌ ਦੇ ਵਿੱਚੋਂ ਇੱਕ ਜਣਾ ਸਿਲੈਕਟ ਹੋਇਆ ਸੀਗਾ। ਉਸ ਤੋਂ ਬਾਅਦ ਸਾਡੀ ਇੰਟਰਵਿਊ ਜਿਹੜੀ ਆ ਉਹ ਇੰਟਰਵਿਊ ਲਈ ਜਾਂਦੀ ਹੈ, ਐਂਡ ਇੰਟਰਵਿਊ ਵੀ ਉਹ ਨਹੀਂ ਜਿਹੜੀ ਅੱਜ ਕੱਲ੍ਹ ਜਿਵੇਂ ਕਹਿੰਦੇ ਕਿ ਡਾਕੂਮੈਂਟਸ ਚੈੱਕ ਕਰ ਲਓ, ਡਾਕੂਮੈਂਟ ਵੈਰੀਫਿਕੇਸ਼ਨ ਇੰਟਰਵਿਊ, ਉਹ ਇੰਟਰਵਿਊ ਜਿਹਦੇ ਵਿੱਚ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਜ਼ ਦੇ ਐਚ ਓ ਡੀ ਜਿਹੜੇ ਡਿਪਾਰਟਮੈਂਟ ਦੇ ਸੀਗੇ ਉਹ ਬੈਠੇ ਗਏ ਸੀ। ਸਬਜੈਕਟ ਦੀ ਜਿਵੇਂ ਪੀ ਪੀ ਐਸ ਸੀ ਲੈਵਲ ਦੀ ਇੰਟਰਵਿਊ ਜਿਹੜੀ ਸੀ ਉਹ ਸਾਡੀ ਲਈ ਗਈ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਰਿਕਰੂਟਮੈਂਟ ਪ੍ਰੋਸੈਸ ਹੋਇਆ, ਉਹਨਾਂ ਨੂੰ ਕਹਿੰਦੇ ਕਿ ਜੀ ਅਸੀਂ ਤੁਹਾਨੂੰ ਪੜ੍ਹਾਉਂਦੇ ਹੋਏ ਵੀ ਦੇਖਣਾ। ਸੋ ਇੱਕ ਟੀਚਿੰਗ ਡੈਮੋ ਨਾਮ ਦੀ ਚੀਜ਼ ਜਿਹੜੀ ਸੀਗੀ ਉਹ ਵੀ ਰਿਕਰੂਟਮੈਂਟ ਦੇ ਵਿੱਚ ਪਾਈ ਗਈ ਕਿ ਟੀਚਰ ਰੱਖਣ ਤੋਂ ਪਹਿਲਾਂ ਉਹਦੇ ਪੜ੍ਹਾਉਣ ਦਾ ਤਰੀਕਾ ਜਿਹੜਾ ਸੀ, ਐਂਡ ਉਹ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰਸ ਦੇ ਸਾਹਮਣੇ ਟੀਚਿੰਗ ਡੈਮੋ ਜਿਹੜੀ ਸੀਗੀ ਉਹ ਹੋਈ ਸੀਗੀ। ਉਹ ਸਾਰੇ ਰਿਕਰੂਟਮੈਂਟ ਪ੍ਰੋਸੈਸ ਨੂੰ ਕਲੀਅਰ ਕਰਕੇ ਅਸੀਂ ਜਿਹੜੇ ਆ ਉਹ ਸਿਲੈਕਟ ਹੋ ਕੇ ਬੈਠੇ ਆ। ਐਂਡ ਉਹ ਬੈਠੇ ਜਿਹੜੇ ਬੰਦੇ ਆ ਉਹ ਇਹ ਨਹੀਂ ਆ ਕਿ ਵੀ ਮਤਲਬ ਜਿਨ੍ਹਾਂ ਦੀ ਕਹਿ ਲਓ ਕਿ ਕਿਸੇ ਐਵੇਂ ਯੂਨੀਵਰਸਿਟੀ ਦੇ ਵਿੱਚੋਂ ਐਵੇਂ ਹੀ ਆਪਣੀ ਡਿਗਰੀ ਕਰਕੇ ਬੈਠੇ ਆ। ਇਹ ਉਹ ਬੰਦੇ ਆ ਦੇ ਵਿੱਚ ਉਹ ਛਿਆਸੀ ਉੱਦਾਂ ਦੇ ਬੰਦੇ ਆ ਜਿਹੜੇ ਨੀਟ ਕੁਆਲੀਫਾਈਡ ਆ, ਜਿਹੜੇ ਡਾਕਟਰ ਆ ਆਪਣੇ ਆਪਣੇ ਸਬਜੈਕਟ ਦੇ ਵਿੱਚ, ਜਿਨ੍ਹਾਂ ਨੇ ਰਿਸਰਚ ਕੀਤੀ ਹੋਈ ਆ, ਪੀ ਐਚ ਡੀ ਕੰਪਲੀਟ ਕੀਤੀ ਹੋਈ ਆ। ਐਂਡ ਸੌ ਤੋਂ ਉੱਪਰ ਬੰਦਾ ਇੱਦਾਂ ਦਾ ਹੈਗਾ ਜਿਹੜਾ ਮਤਲਬ ਆਪਣੇ ਆਪਣੇ ਸਬਜੈਕਟ ਦੇ ਵਿੱਚ ਅਜੇ ਵੀ ਐਚ ਡੀ ਕਰ ਰਹੇ ਨੇ। ਸੋ ਇਹ ਕੋਈ ਆਮ ਟੀਚਰ ਨਹੀਂ ਹੈਗੇ, ਇਹ ਕੋਈ ਆਮ ਸਕੂਲ ਨਹੀਂ ਹੈਗਾ, ਇਹ ਕੋਈ ਆਮ ਪ੍ਰੋਸੈਸ ਨਹੀਂ ਹੈਗਾ ਜਿਹਨੂੰ ਗਵਰਨਮੈਂਟ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ। ਜੇ ਸਿੱਖਿਆ ਕ੍ਰਾਂ/ਤੀ ਦੀ ਗੱਲ ਕੀਤੀ ਜਾਵੇ ਤੇ ਸਿੱਖਿਆ ਕ੍ਰਾਂ/ਤੀ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ ਲਿਆ ਰਹੇ ਨੇ, ਕਿਉਂਕਿ ਸਰਕਾਰੀ ਸਕੂਲ ਦੇ ਬੱਚੇ ਨੂੰ ਇਸ ਲੈਵਲ ਤੱਕ ਲੈ ਕੇ ਜਾਣਾ ਕਿ ਉਹ ਬੱਚਾ ਨੀਟ ਕੁਆਲੀਫਾਈ ਕਰੇ, ਉਹ ਬੱਚਾ ਜੇਈ ਕੁਆਲੀਫਾਈ ਕਰੇ। ਸਰਕਾਰੀ ਸਕੂਲ ਦੇ ਬੱਚੇ ਸਾਡੇ ਕੋਲੋਂ ਪੜ੍ਹਨ ਤੋਂ ਬਾਅਦ ਉਹ ਬੱਚੇ ਜਿਹੜੇ ਆ ਅੱਜ ਇਹੋ ਜਿਹੀਆਂ ਪੋਜੀਸ਼ਨਸ 'ਤੇ ਪਹੁੰਚੇ ਹੋਏ ਆ ਕਿ ਵੀ ਮਤਲਬ ਉਹ ਜਿਹੜੀ ਉਹਨਾਂ ਨੇ ਸ਼ਾਇਦ ਦਸਵੀਂ ਤੱਕ ਸੋਚੀਆਂ ਤੱਕ ਨਹੀਂ ਸੀਗੀਆਂ। ਇਹ ਉਹ ਵਾਲੇ ਟੀਚਰਸ ਨੇ ਜਿਹੜੇ ਬੱਚਿਆਂ ਨੂੰ ਦੋ ਸਾਲਾਂ ਦੇ ਵਿੱਚ ਇਸ ਲੈਵਲ ਤੱਕ ਲੈ ਕੇ ਗਏ ਨੇ, ਇਸ ਕਾਬਿਲ ਬਣਾਇਆ ਨੇ। ਬਟ ਸਰਕਾਰ ਜਿਹੜੀ ਕਹਿੰਦੀ ਸੀ ਸਿੱਖਿਆ, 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 ਉਹੀ ਉਹ ਸਿੱਖਿਆ ਨੂੰ ਜਿਹੜੀ ਆ ਅੱਜ ਇਗਨੋਰ ਕਰਦੀ ਪਈ ਹੈ।
ਅ, ਸਰਕਾਰ ਨੇ ਜਿਹੜੇ ਇਹ ਅ, ਜਦੋਂ ਵੀ ਸਰਕਾਰ ਕੋਈ ਬਣਦੀ ਆ, ਅੱਡ ਅੱਡ ਪ੍ਰੋਜੈਕਟ ਲੈ ਕੇ ਆਏ ਹਨਾ। ਜਦੋਂ ਦੋ ਹਜ਼ਾਰ ਚੌਦਾਂ 'ਚ ਸਰਕਾਰ ਬਣੀ ਤਾਂ ਮੈਰੀਟੋਰੀਅਲ ਵਾਲਾ ਪ੍ਰੋਜੈਕਟ ਲੈ ਕੇ ਆਏ। ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਬਣਦੀ ਆ, ਸਮਾਰਟ ਸਕੂਲ ਲੈ ਕੇ ਆਏ। ਹੁਣ ਇਹ ਸਕੂਲ ਆਫ ਐਮੀਨੈਂਸ ਆ ਜਿਹੜੀ ਗਵਰਨਮੈਂਟ ਲੈ ਕੇ ਆਈ ਹੈ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ? ਮਤਲਬ ਉਹ ਪ੍ਰੋਜੈਕਟ ਮਤਲਬ ਬਣਾ ਤਾਂ ਸਰਕਾਰ ਲੈ ਜਾਂਦੇ ਆ, ਕੀ ਵੋਟਾਂ ਲੈਣ ਤੱਕ ਸੀਮਿਤ ਰਹਿ ਜਾਂਦੀ ਹੈ ਪ੍ਰੋਜੈਕਟ?
ਸਰ, ਇਹੀ ਸਵਾਲ ਮੇਰਾ ਸਾਰੀਆਂ ਸਰਕਾਰਾਂ ਨੂੰ ਆ। ਤੁਸੀਂ ਕਹਿੰਦੇ ਅਸੀਂ ਸਮਾਰਟ ਸਕੂਲ ਬਣਾਏ, ਤੁਸੀਂ ਕਹਿੰਦੇ ਸਕੂਲ ਆਫ ਐਮੀਨੈਂਸ ਬਣਾਏ, ਬਟ ਕੁਐਸਚਨ ਇਹ ਆ ਕਿ ਕਿੰਨਾਂ ਨੂੰ ਬਣਾਇਆ? ਬਣਾ ਤੇ ਤੁਸੀਂ ਸਰਕਾਰੀ ਸਕੂਲਾਂ ਨੂੰ ਹੀ ਰਹੇ ਹੋ ਨਾ। ਇੱਕ ਪੇਂਟ ਕਰਕੇ ਨਾਮ ਚੇਂਜ ਕਰਤਾ, ਦੂਜੇ ਨੇ ਪੇਂਟ ਕਰਕੇ ਨਾਮ ਚੇਂਜ ਕਰਤਾ, ਪੜ੍ਹਾਇਆ ਤਾਂ ਉੱਥੇ ਬੱਚਿਆਂ ਨੂੰ ਹੀ ਜਾ ਰਿਹਾ ਨਾ। ਇਹ ਤਾਂ ਨਹੀਂ ਹੈਗਾ ਕਿ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜੇ ਜੇ ਉਹ ਸਕੂਲ ਆਫ ਐਮੀਨੈਂਸ ਨਹੀਂ ਹੈਗੇ, ਗਵਰਨਮੈਂਟ ਕਹਿੰਦੀ ਹੈ ਜੀ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਆ, meritorious school school of eminence ਨਹੀਂ ਹੈਗੇ, ਤੇ ਕੀ ਅਸੀਂ ਪੰਜਾਬ ਦੇ ਬੱਚ- ਬਾਹਰ ਦੇ ਬੱਚਿਆਂ ਨੂੰ ਪੜ੍ਹਾ ਰਹੇ ਆ ਜਾਂ ਅਸੀਂ ਪੰਜਾਬ ਦੇ ਦੁਸ਼ਮਣਾਂ ਨੂੰ ਪੜ੍ਹਾ ਰਹੇ ਹਾਂ? ਪੜ੍ਹਾ ਤਾਂ ਅਸੀਂ ਵੀ ਪੰਜਾਬ ਦੇ ਬੱਚਿਆਂ ਨੂੰ ਰਹੇ ਹਾਂ, ਪੰਜਾਬ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਹੀ ਰਹੇ ਆ ਨਾ, ਹੈ ਤਾਂ ਅਸੀਂ ਵੀ ਪੰਜਾਬ ਦੇ। ਫਿਰ ਸਾਨੂੰ ਸਿਰਫ ਤੇ ਸਿਰਫ ਇਸ ਕਰਕੇ ਅੱਖੋਂ ਪਰੋਖੇ ਕੀਤਾ ਜਾਣਾ ਕਿ ਤੁਹਾਡੇ ਸਕੂਲ ਜਿਹੜੇ ਉਹ ਸਾਡੀ ਸਰਕਾਰ ਦੇ ਅੰਦਰ ਹੋਂਦ 'ਚ ਨਹੀਂ ਆਏ। ਬਟ ਸੌਰੀ ਟੂ ਸੇ ਸਾਰੀਆਂ ਸਰਕਾਰਾਂ ਨੂੰ ਕਿ ਤੁਹਾਡੇ ਹੁੰਦਿਆਂ ਕੋਈ ਵੀ ਸਕੂਲ ਹੋਂਦ 'ਚ ਨਹੀਂ ਆਏ। ਸਾਰੇ ਉਹ ਸਰਕਾਰੀ ਸਕੂਲ ਜਿਹੜੇ ਪਹਿਲਾਂ ਦੇ ਬਣੇ ਹੋਏ, ਤੁਸੀਂ ਸਿਰਫ ਤੇ ਸਿਰਫ ਉਹਨਾਂ ਨੂੰ ਰੰਗ ਕਰਦੇ ਪਏ ਹੋ। ਜੇ ਐਕਚੁਅਲੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਤੇ ਸਕੂਲਾਂ ਲਈ ਨਹੀਂ, ਸਕੂਲ ਦੇ ਬੱਚਿਆਂ ਲਈ ਕਰੋ। ਤੇ ਬੱਚਿਆਂ ਲਈ ਉਦੋਂ ਹੀ ਹੋਊਗਾ ਜਦੋਂ ਤੱਕ ਉਹਨਾਂ ਦੇ ਟੀਚਰਸ ਜਿਹੜੇ ਆ ਉਹ ਉੱਥੇ ਸਕੂਲਾਂ ਦੇ ਵਿੱਚ ਰੈਗੂਲਰ ਹੋਣਗੇ। ਹਰ ਇੱਕ ਟੀਚਰ ਨੂੰ ਪਤਾ ਹੋਏਗਾ ਕਿ ਇਹ ਮੇਰਾ ਸਕੂਲ ਹੈ, ਮੈਂ ਇੱਥੇ ਲਈ ਕੰਮ ਕਰਨਾ ਹੈ, ਨਾ ਕਿ ਟੀਚਰ ਖੁਦ ਡਾਊਟ 'ਚ ਰਹਿਣ ਕਿ ਮੈਂ ਪ- ਅੱਜ ਪਤਾ ਨਹੀਂ ਮੇਰੀ ਨੌਕਰੀ ਹੈਗੀ ਆ, ਕੱਲ੍ਹ ਪਤਾ ਨਹੀਂ ਨਹੀਂ ਹੋਏ, ਮੈਂ ਇੱਥੇ ਰਹਿਣਾ ਜਾਂ ਨਹੀਂ ਹੈ ਰਹਿਣਾ। ਜਿੰਨੀ ਦੇਰ ਤੱਕ ਟੀਚਰ ਇਸ ਡਾਊਟ ਦੇ ਵਿੱਚ ਰਹਿਣਗੇ, ਉਨੀ ਦੇਰ ਤੱਕ ਸ਼ਾਇਦ ਉਹ ਆਪਣਾ ਹੰਡਰਡ ਪਰਸੈਂਟ ਸਕੂਲਾਂ ਨੂੰ ਨਹੀਂ ਦੇ ਸਕਣਗੇ।
ਅੱਛਾ ਮੈਮ, ਇਹ ਦੱਸਿਓ ਕਿ ਇਹਨਾਂ ਸਕੂਲਾਂ ਦੇ ਵਿੱਚ ਜੋ ਬੱਚੇ ਅ, ਪਿਛਲੇ ਸਮੇਂ ਦੇ ਦੌਰਾਨ ਮੈਰਿਟਾਂ ਆਈਆਂ ਹੈਗੀਆਂ, ਕਿਹੜੇ ਤਬਕੇ ਦੇ ਬੱਚੇ ਆ ਜਿਹੜੇ ਉਹ ਜ਼ਿਆਦਾ ਕੁਆਲੀਫਾਈ ਕਰ ਰਹੇ ਹੈਗੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ?
ਸਰ, ਜਿੰਨੇ ਵੀ ਬੱਚੇ ਸਾਡੇ ਕੋਲ ਨੇ, ਜ਼ਿਆਦਾਤਰ ਗਰੀਬ ਪਰਿਵਾਰਾਂ ਦੇ ਹੋਣਹਾਰ ਬੱਚੇ ਨੇ ਜਿਹੜੇ ਸਾਡੇ ਕੋਲੇ ਆਉਂਦੇ ਆ, ਕਿਉਂਕਿ ਸਾਡੇ ਸਕੂਲਾਂ ਦਾ, ਮੈਰੀਟੋਰੀਅਸ ਸਕੂਲਾਂ ਦਾ ਇੱਕ ਅਲੱਗ ਐਂਟਰੈਂਸ ਟੈਸਟ ਹੁੰਦਾ ਹੈ ਗਿਆਰ੍ਹਵੀਂ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ। ਸੋ ਬੱਚੇ ਬਹੁਤ ਹੀ ਜਿਹੜੇ ਲਾਇਕ ਬੱਚੇ ਹੁੰਦੇ ਨੇ, ਉਹ ਸਾਡੇ ਕੋਲੇ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਹੋਰ ਵੀ ਲਾਇਕ ਬਣਾ ਕੇ ਇੱਥੋਂ ਬਾਰ੍ਹਵੀਂ ਜਦੋਂ ਪਾਸ ਕਰਦੇ ਨੇ ਤਾਂ ਬੱਚੇ ਨਾਲ ਹੀ ਨਾਲ ਨੀਟ ਕੁਆਲੀਫਾਈ ਕਰਦੇ ਆ, ਜੇਈ ਮੇਨਸ ਕੁਆਲੀਫਾਈ ਕਰਦੇ ਆ, ਜੇਈ ਐਡਵਾਂਸ ਵੀ ਜਿਵੇਂ ਹੁਣ ਬੱਚਿਆਂ ਨੇ ਕੁਆਲੀਫਾਈ ਕੀਤਾ ਆ।
ਤਾਂ ਇੰਨੇ ਹੋਣਹਾਰ ਬੱਚੇ, ਨੀਡੀ ਘਰਾਂ ਦੇ ਬੱਚੇ ਨੇ ਜਿਹੜੇ, ਮਤਲਬ ਬਹੁਤ ਹੀ, ਕਈ ਤਾਂ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਦੇ ਘਰੇ ਮਤਲਬ ਹਲੇ ਤੱਕ ਫਰਿੱਜ ਤੱਕ ਨਹੀਂ ਹੈਗੇ। ਨਿਸ਼ਕਾਮ ਸੇਵਾ ਸੁਸਾਇਟੀ ਵਾਲੇ ਤੁਸੀਂ ਜਾਣਦੇ ਹੋਵੋਗੇ। ਇੱਕ ਬੇਟੀ ਨੇ ਜੇਈ ਮੇਨਸ ਕਲੀਅਰ ਕੀਤਾ, ਜੇਈ ਐਡਵਾਂਸ ਕਲੀਅਰ ਕੀਤਾ, ਉਹਦੇ ਘਰੇ ਗਏ ਕਿਉਂਕਿ ਉਹ ਆਪਦੀ ਫੀਸ ਨਹੀਂ ਭਰ ਸਕਦੀ ਸੀ। ਮਤਲਬ ਫਿਰ ਉਹਨਾਂ ਨੇ ਸਾਨੂੰ ਉਹਨਾਂ ਨੇ ਸਾਨੂੰ ਦੱਸਿਆ ਕਿ ਬੱਚਾ ਇੰਨਾ ਨੀਡੀ ਹੈ ਕਿ ਉਹਦੇ ਘਰੇ ਫਰਿੱਜ ਤੱਕ ਨਹੀਂ ਸੀ ਅਤੇ ਕਣਕ ਦੇ ਸਿੱਟੇ ਚੁੱਕ ਕੇ ਬੱਚੀ ਆਈ ਸੀ। ਇੰਨੇ ਲਾਇਕ ਅਤੇ ਇੰਨੇ ਹੋਣਹਾਰ ਬੱਚੇ ਅਤੇ ਇੰਨੇ ਨੀਡੀ ਪਰਿਵਾਰਾਂ ਦੇ ਵਿੱਚੋਂ ਬੱਚੇ ਸਾਡੇ ਕੋਲੇ ਪੜ੍ਹਦੇ ਨੇ ਜੀ।